ਵਾਰਡ ਨੰਬਰ ਪੰਤਾਲੀ ਹੈ ਜੀ। ਸਾਡੀ ਸਮੱਸਿਆ ਇਹੀ ਹੈਗੀ ਹੈ ਕਿ ਚਾਰ ਸਾਲ ਸਾਨੂੰ ਹੋ ਗਏ ਇੱਥੇ ਆਏ ਦੇ, ਇੱਕ ਵਾਰੀ ਵੀ ਐਮਸੀ ਸਾਹਿਬ ਨੇ ਆ ਕੇ ਨਹੀਂ ਦੇਖਿਆ ਕਿ ਇਹ ਨਵੇਂ ਮਕਾਨ ਪਏ ਆ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਸਾਡਾ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਕੋਈ ਗਲੀ ਪੱਕੀ ਨਹੀਂ ਹੈਗੀ, ਕੁਛ ਨਹੀਂ ਹੈਗਾ। ਬਰਸਾਤਾਂ ਦੇ ਮੌਸਮ ਹੈ, ਕਈ ਕੀੜੇ ਮਕੌੜੇ ਨਿਕਲ ਕੇ ਅੰਦਰ ਆਉਂਦੇ ਨੇ ਤੇ ਨਾ ਇੱਥੇ ਪਾਣੀ ਦਾ ਜਾਣ ਦਾ ਨਿਕਾਸ ਹੈ, ਕੋਈ ਗਲੀ ਪੱਕੀ ਨਹੀਂ ਹੈਗੀ ਹੈਗੀ। ਤਾਂ ਆਪਾਂ ਬਹੁਤ ਪਰੇਸ਼ਾਨ ਹੈਗੇ ਆ ਕਿ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਜੋ ਸਾਡਾ ਇਹੋ ਹੀ ਹੈ ਕਿ ਬੇ- ਬੇਨਤੀ ਇਹੋ ਹੀ ਹੈ ਕਿ ਸਾਡੀ ਗਲੀ ਔਰ ਨਾਲੀ ਦਾ ਹੱਲ ਕੀਤਾ ਜਾਏ। ਵਾਟਰ ਸਪਲਾਈ ਦੀ ਕੋਈ ਵਿਵਸਥਾ ਨਹੀਂ ਹੈਗੀ ਇੱਥੇ। ਸਰ, ਆਪਣਾ ਹੀ ਹੈ ਜੋ ਵੀ ਹੈਗਾ ਹੈ। ਸਾਡੀ ਨਾਲੀ ਦੀ ਹੀ ਬਣਨੀ ਚਾਹੀਦੀ ਹੈ। ਪ੍ਰਸ਼ਾਸਨ ਅੱਗੇ ਇਹ ਬੇਨਤੀ ਸਾਡੀ।
ਐਮਸੀ ਨੂੰ ਤੁਸੀਂ ਦੱਸਿਆ ਨਹੀਂ ਆਪਣੀ ਨਾਲੀ ਬਾਰੇ ਕੁਝ?
ਸਭ ਕੁਝ ਦੱਸਿਆ ਸੀ, ਦੋ ਤਿੰਨ ਵਾਰੀ ਗਏ ਸੀ, ਉਹਨਾਂ ਨੇ ਸਿੱਧਾ ਹੀ ਇਨਕਾਰ ਕਰਤਾ ਕਿ ਸਾਡੇ ਕੋਲ ਕੋਈ ਫੰਡ ਨਹੀਂ ਹੈਗਾ, ਕੁਛ ਨਹੀਂ ਹੈਗਾ।
ਕੀ ਕਾਰਨ ਫੰਡ ਨਹੀਂ ਆਉਂਦਾ?
ਉਹਦਾ ਇਹੀ ਫੰਡ ਦਾ ਇਹੀ ਹੈ ਕਿ ਕਹਿੰਦੇ ਕਿ ਆਮ ਸਾਡੀ ਜਿਹੜੀ ਸਰਕਾਰ ਕਾਂਗਰਸ ਦੀ ਹੈ, ਉੱਪਰ ਆਪ ਪਾਰਟੀ ਬੈਠੀ ਹੋਈ ਹੈ ਤੇ ਇਹਦੇ ਚੱਕਰਾਂ 'ਚ ਕੋਈ ਫੰਡ ਨਹੀਂ ਆਇਆ।
ਜੇ ਗੱਲ ਕਰੀਏ, ਜਿਹੜਾ ਐਮਸੀ ਕਾਂਗਰਸ ਆ, ਇਹ ਨਗਰ ਨਿਗਮ 'ਚ ਕਬਜ਼ਾ ਜਿਹੜਾ ਉਹ ਕਾਂਗਰਸ ਦਾ।
ਹਾਂਜੀ।
ਤੇ ਕਿਉਂਕਿ ਉੱਥੇ ਉੱਥੋਂ ਮਤਾ ਪਾਸ ਕਰਵਾ ਹੀ ਸਕਦੇ ਆ।
ਹਾਂਜੀ, ਉਹ ਤਾਂ ਹੁੰਦਾ ਹੀ ਹੈਂਡਲ ਹੈ ਨਾ। ਆਪਾਂ ਤਿੰਨ ਵਾਰੀ ਗਏ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ, ਆਪਾਂ ਖਾਲੀ ਹੱਥ ਆ ਗਏ ਆ।
ਅੱਗੇ ਹੁਣ ਸਤਾਈ ਛੱਬੀ ਚ ਵੋਟਾਂ ਵੀ ਆ ਗਈਆਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਛੱਬੀ ਵੋਟ ਆ ਰਹੀਆਂ, ਕੋਈ ਲੋੜ ਹੀ ਨਹੀਂ ਵੋਟ ਦੇਣ ਦੀ ਜੀ, ਕਿ ਸਾਡਾ ਹੱਲ ਨਹੀਂ ਕਿਸੇ ਚੀਜ਼ ਕਿਸੇ ਨੇ ਕੀਤਾ, ਸਾਨੂੰ ਕੀ ਲੋੜ ਹੈ ਕਿਸੇ ਨੂੰ ਵੋਟ ਦੇਣ ਦੀ।
ਮੇਰਾ ਨਾਮ ਹੈ ਜੀ ਬਲਰਾਜ ਕੁਮਾਰ, ਸਾਡੀ ਵਾਰਡ ਹੈ ਸ- ਵਾਰਡ ਨੰਬਰ ਪੰਤਾਲੀ।
ਕੀ ਸਮੱਸਿਆ ਆਉਂਦੀ ਪਈ ਤੁਹਾਨੂੰ ਇੱਥੇ?
ਸਮੱਸਿਆ ਇਹੋ ਜੀ, ਪਾਣੀ ਦੀ ਸਮੱਸਿਆ, ਜਿਹੜਾ ਬਾਰਿਸ਼ ਪੈਂਦੀ ਹੈ ਪਾਣੀ ਲੋਕਾਂ ਦੇ ਘਰ 'ਚ ਵੜ ਜਾਂਦਾ, ਅੱਗੇ ਕੋਈ ਨਿਕਾਸੀ ਨਹੀਂ, ਅੱਗੇ ਜਾ ਕੇ ਪਾਣੀ ਇਕੱਠਾ ਹੋ ਜਾਂਦਾ। ਤੇ ਅਸੀਂ ਤੇ ਐਮਸੀ ਕੋਲ ਵੀ ਗਏ ਆ, ਐਮਐਲਏ ਵੀ ਖੁਦ ਆ ਕੇ ਦੇਖ ਕੇ ਗਿਆ, ਆਮ ਆਦਮੀ ਪਾਰਟੀ ਦੇ ਵੀ ਇੰਚਾਰਜ ਜਿਹੜੇ ਬ- ਬਣੇ ਦੇ ਨੇ ਉਹ ਵੀ ਦੇਖ ਕੇ ਗਏ ਨੇ, ਤੇ ਸਾਡਾ ਮਸਲਾ ਕੋਈ ਹੱਲ ਨਹੀਂ ਹੁੰਦਾ। ਸਾਡਾ ਮਸਲਾ ਪੰਦਰਾਂ ਸਾਲਾਂ ਦਾ ਉੱਥੇ ਦੇ ਉੱਥੇ ਹੀ ਹੈ। ਕੰਧਾਂ ਜਿਹੜੀਆਂ ਸਾਰੀਆਂ ਦੇਖੋ ਤੁਸੀਂ ਬੈਠੀ ਦੀਆਂ ਨੇ ਤੇ ਨਾਲੀਆਂ ਦੇ ਵੀ ਕੋਈ ਢਲਾਣ ਨਹੀਂ ਹੈਗੀ। ਇਸ ਕਰਕੇ ਸਾਡਾ ਇਹੋ ਹੀ ਹੈ ਵੀ ਸਰਕਾਰ ਅੱਗੇ ਬੇਨਤੀ ਹੈ ਵੀ ਸਾਡਾ ਜਿਹੜਾ ਆ ਕੇ ਇੱਥੇ ਮੌਕਾ ਦੇਖਿਆ ਜਾਏ, ਸਾਡੇ ਪਾਣੀ ਦਾ ਨਿਕਾਸ ਹੋਵੇ।
ਐਮਸੀ ਨੂੰ ਕਿਹਾ ਨਹੀਂ?
ਐਮਸੀ ਕੋਲ ਫੋਨ ਵੀ ਕੀਤੇ, ਉਹਦੇ ਕੋਲ ਗਏ ਵੀ ਆ, ਉਹ ਕਹਿੰਦੇ ਜੀ ਅਸੀਂ ਪ੍ਰਪੋਜ਼ਲ ਭੇਜੀ ਦੀ ਆ ਤੇ ਅੱਗੇ ਸਾਡੀ ਪ੍ਰਪੋਜ਼ਲ ਪਾਸ ਨਹੀਂ ਹੁੰਦੀ, ਸਰਕਾਰ ਹੋਰ ਆ ਤੇ ਪੈ- ਸਾਡੇ ਕੋਲ ਪੈਸਾ ਨਹੀਂ, ਤੇ ਤਨਖਾਹਾਂ ਇਹਨਾਂ ਨੂੰ ਮਿਲ ਜਾਂਦੀਆਂ ਹਰ ਮਹੀਨੇ, ਸਭ ਕੁਝ ਹੋ ਜਾਂਦਾ, ਤੇ ਉਹ ਸਾਡਾ ਜਿਹੜਾ ਇਹ ਮਸਲਾ ਜਿਹੜਾ ਹੱਲ ਹੁੰਦਾ ਹੀ ਨਹੀਂ। ਅਸੀਂ ਤਾਂ ਹੁਣ ਸਾਨੂੰ ਕਹਿੰਦੇ ਸ਼ਰਮ ਆਉਂਦੀ ਆ, ਅਸੀਂ ਕੀ ਆਖੀਏ ਉਹਨਾਂ ਨੂੰ ਵਾਰ-ਵਾਰ ਜਾ ਕੇ, ਕੀ ਕਹਿਣਾ ਜਦੋਂ ਉਹਨਾਂ ਨੇ ਨਾ ਹੀ ਕਰ ਦਿੱਤੀ, ਉੱਥੇ ਕੀ ਕਹੀਏ।
ਗਾਂਹ ਵੋਟਾਂ ਆਉਣ ਵਾਲੀਆਂ।
ਇਹ ਹੁਣ ਕਹਿੰਦੇ ਜੀ ਇਹ ਕਟਾਰੂ ਚੱਕ ਜਿਹੜਾ ਕੈਬਨਿਟ ਮੰਤਰੀ ਬਣੇ ਦਾ, ਸਾਡੇ ਜਿਹੜੇ ਇੰਚਾਰਜ ਨੇ ਉਹ ਵੀ ਕਹਿੰਦੇ ਨੇ ਵੀ ਇਹ ਇਹ ਇੱਥੋਂ ਦੇਖ ਕੇ ਉਹਨੂੰ ਸਾਰਾ ਹੀ ਪਤਾ ਉਹਨੂੰ, ਫਿਰ ਇਸ ਤੋਂ ਵੱਡਾ ਹੁਣ ਕਿਹੜਾ ਕਿਹਦੇ ਅੱਗੇ ਜਾਈਏ ਅਸੀਂ?
ਸਰ, ਕਿ ਛੱਬੀ ਤੇ ਸਤਾਈ ਚ ਵੋਟਾਂ ਵੀ ਆ ਜਾਂਦੀਆਂ।
ਅਸੀਂ ਸਾਰੇ ਸਾਡੇ ਮਹੱਲੇ ਨੇ ਇਹੋ ਹੀ ਇੱਕੋ ਹੀ ਫੈਸਲਾ ਲਿਆ ਵੀ ਅਸੀਂ ਕੋਈ ਵੀ ਇਲੈਕਸ਼ਨ ਆਇਆ ਅਸੀਂ ਵੋਟ ਨਹੀਂ ਪਾਣਾ, ਪਾਰਟੀ ਕੋਈ ਵੀ ਆ ਜਾਏ ਅਸੀਂ ਮੂੰਹ ਤੇ ਆਖਾਂਗੇ ਉਹਨਾਂ ਨੂੰ।
ਸਾਡੇ ਤੇ ਇਹੋ ਹੀ ਆ ਵੀ ਜਿਹੜੀਆਂ ਕੰਧਾਂ ਕੋਠੇ ਉਹ ਪਾਣੀ ਨਾਲ ਵਹਿਣ ਡਈਆਂ ਨੇ, ਨਾਲੀਆਂ ਸਾਡੀਆਂ ਬਣੀਆਂ ਨਹੀਂ ਹੈ ਵੀ, ਤੇ ਨਾ ਹੀ ਕੋਈ ਇੱਧਰ ਦੇਖਣ ਆਉਂਦਾ ਆ।
ਕਿਆ ਤੁਹਾਡੀ ਐਮਸੀ ਨੂੰ ਕਦੀ ਨਹੀਂ ਕਿਹਾ?
ਐਮਸੀ ਕੋਲ ਅਸੀਂ ਬੜੇ ਵਾਰ ਗਏ ਆ ਤੇ ਉਹ ਸਾਡੀ ਗੱਲ ਹੀ ਨਹੀਂ ਸੁਣਦੇ।
ਕੀ ਕਹਿੰਦੇ ਤੁਹਾਡਾ ਐਮਸੀ ਕੀ?
ਉਹ ਇਹੋ ਹੀ ਕੋਈ ਨਹੀਂ, ਬਣਾ ਦਿੰਦੇ ਆ, ਤੁਹਾਡਾ ਮਸਲਾ ਹੱਲ ਹੋ ਜਾਏਗਾ, ਏਦਾਂ ਲਾਰਾ ਲੱਪਾ ਲਾ ਕੇ ਤੇ ਫਿਰ ਦਿੰਦੇ ਆ।
ਦੇਖੋ, ਦੂ- ਦੂਜੀ ਟਰਨ ਦੋ ਵਾਰੀ ਐਮਸੀ ਬਣੀ ਹੈ ਕਿ ਪਹਿਲਾ ਕੰਮ ਕੀਤਾ, ਦੂਜੀ ਐਮਸੀ ਬਣੀ ਹੈ ਨਾ, ਤੇ ਕਿਹਾ ਫਿਰ ਦੂਜੇ ਕੰਮ ਕਿਉਂ ਨਹੀਂ ਕੀਤੇ?
ਹਾਂਜੀ। ਹਾਂਜੀ। ਅਸੀਂ ਫਿਰ ਉਹਨੂੰ ਵੋਟ ਪਾ ਤੇ ਚਲੋ ਇਕੜੀ ਬਣਨੀ, ਅਗਲੀ ਵਾਰੀ ਹੁਣ ਬਣੀ ਆ ਤੇ ਹੁਣ ਬਣਾ ਦੇਗੀ, ਤਾਂ ਸਾਡਾ ਕੁਛ ਨਹੀਂ ਬਣਾਇਆ।
ਮੇਅਰ ਵੀ ਜਿਹੜਾ ਕਾਂਗਰਸ ਦਾ ਹੈਗਾ ਤੇ ਉਹਨਾਂ ਨੂੰ ਨਹੀਂ ਸ਼ਿਕਾਇਤ ਕੀਤੀ ਕਦੀ?
ਤਾਂ ਸਾਰਿਆਂ ਨੇ ਕੀਤੀ ਆ। ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਕਹਿੰਦੇ ਨਹੀਂ ਤੁਹਾਡੇ ਕੰਮ ਪੱਕੇ ਹੋਣਗੇ, ਜਦੋਂ ਵੋਟਾਂ ਪੈ ਜਾਣ ਸਾਡੀ ਕੋਈ ਬਾਤ ਹੀ ਨਹੀਂ ਪੁੱਛਦਾ।
ਤੇ ਹੋਰ ਕੀ ਸਮੱਸਿਆ ਆਉਂਦੀ ਵੀ ਤੁਹਾਡੀ ਬਾੜ 'ਚ?
ਬਾਅਦ ਚ ਇਹੋ ਇਹ ਸਮੱਸਿਆ ਥੋੜੀ ਇੰਨੀ ਤੇਰੀ ਸਮੱਸਿਆ ਹੈ, ਕੋਈ ਸਾਡਾ ਪਾਣੀ ਦਾ ਹੱਲ ਨਹੀਂ। ਗਰੀਬ ਲੋਕੀਆਂ ਜੇ ਕੰਧਾਂ ਕੋਠੇ ਢੱਠ ਜਾਣ ਤੇ ਕਿੱਥੋਂ ਬਣਾਉਣੇ ਆ ਅਸੀਂ?
ਕਿਹੜੀ ਬਾੜ ਆ?
ਮੇਰਾ ਨਾਮ ਜੋਗਿੰਦਰਪਾਲ ਹੈ ਜੀ, ਵਾਰਡ ਨੰਬਰ ਪੰਤਾਲੀ ਹੈ। ਹਾਂ, ਅਸੀਂ ਇੱਥੋਂ ਤਕਰੀਬਨ ਸੱਤਰ ਸਾਲ ਹੀ ਲਾ ਲਓ ਕਿ ਅਸੀਂ ਇੱਥੇ ਰਹਿ ਰਹੇ ਹਾਂ, ਔਰ ਸੱਤਰ ਸਾਲ ਤੋਂ ਅਸੀਂ ਇੱਕ ਹੀ ਚੀਜ਼ ਦੇਖ ਰਹੇ ਹਾਂ ਕਿ ਸਮੱਸਿਆ, ਇਸ ਤੋਂ ਅੱਗੇ ਕੁਛ ਨਹੀਂ। ਕੋਈ ਨਾ ਕੋਈ ਸਮੱਸਿਆ ਪਈ ਰਹਿੰਦੀ। ਹੁਣ ਆਪ ਜੀ ਨੇ ਪਿੱਛੇ ਦੇਖਿਆ, ਇੰਨਾ ਇੰਨਾ ਉੱਥੇ ਗੰਦ ਹੈ ਕਿ ਉੱਥੇ ਕਿਸੇ ਸਮੇਂ ਦੇ ਉੱਤੇ ਲੋਕੀ ਆਮ ਫਿਰਦੇ ਤੁਰਦੇ ਹੁੰਦੇ ਸੀ, ਉੱਥੇ ਸਬਜ਼ੀਆਂ ਲੋਕੀ ਲਾਉਂਦੇ ਹੁੰਦੇ ਸੀ, ਜਿਹੜਾ ਕਿ ਪਾਣੀ ਦੀ ਵਜ੍ਹਾ ਕਰਕੇ ਨਿਕਾਸੀ ਨਹੀਂ ਹੋਣ ਕਰਕੇ ਉੱਥੇ ਅੱਜ ਜੰਗਲ ਬਣ ਗਿਆ ਔਰ ਉਹਦੇ ਵਿੱਚ ਸੱਪ ਸਪੋਲੇ ਇੰਨੇ ਜ਼ਿਆਦਾ ਹੋ ਗਏ ਆ ਕਿ ਉੱਧਰ ਬਾਹਰ ਜਾਣ ਤੋਂ ਡਰ ਲੱਗਦਾ। ਉੱਧਰ ਉੱਥੋਂ ਬਾਹਰ ਆ ਉੱਥੋਂ ਨਿਕਲ ਕੇ ਘਰਾਂ ਦੇ ਵਿੱਚ ਆ ਜਾਂਦੇ ਆ। ਸਰਕਾਰਾਂ ਆਉਂਦੀਆਂ ਸੱਤਰ ਸਾਲ ਤੋਂ, ਆਪ ਜੀ ਨੂੰ ਪਤਾ ਇਹ ਗਲੀਆਂ ਅੱਜ ਤੋਂ ਨਹੀਂ, ਪੰਜਾਹ ਸਾਲ ਪਹਿਲਾਂ ਦੀਆਂ ਬਣੀ ਦੀਆਂ, ਉਹ ਰਿਪੇਅਰ ਵੀ ਨਹੀਂ ਹੋਈ ਅੱਜ ਤੱਕ ਇਹਦੀ। ਜਿਹਨੇ ਵੀ ਕੀਤੀ ਆ, ਆਪਣੇ ਆਪ ਰਿਪੇਅਰ ਹੋਈ ਆ, ਆਮ ਲੋਕੀ ਰਿਪੇਅਰ ਕਰਦੇ ਆ। ਇਹਦੇ ਵਿੱਚ ਕਿਸੇ ਕੋਲ ਜਾਂਦੇ ਆ, ਉਹ ਹੱਥ ਖੜੇ ਕਰ ਜਾਂਦੇ। ਕੈਬਨਿਟ ਮੰਤਰੀ ਆਇਆ ਸੀ, ਹੱਥ ਖੜੇ ਕਰ ਗਿਆ, ਕਹਿੰਦਾ ਇਹਦਾ ਕੋਈ ਨਿਕਾਸ ਹੀ ਨਹੀਂ ਹੈ ਪਾਣੀ ਦਾ, ਦੱਸੋ ਕੀ ਕਰੀਏ, ਸਾਡੇ ਕੋਈ ਹੱਲ ਹੀ ਨਹੀਂ ਹੈ। ਕੋਈ ਉਹਦੇ ਇੰਜੀਨੀਅਰ ਵਗੈਰਾ ਵੀ ਆਉਂਦੇ ਰਹੇ, ਕੋਈ ਹੱਲ ਨਹੀਂ ਹੋਇਆ ਉਹਨਾਂ ਕੋਲ ਅੱਜ ਤੱਕ। ਔਰ ਇੰਨੀ ਦੁਨੀਆ ਪਰੇਸ਼ਾਨ ਹੈ ਕਿ ਵਰਖਾ ਪੈ ਜਾਂਦੀ ਹੈ, ਪਾਣੀ ਘਰਾਂ ਦੇ ਅੰਦਰ ਆ ਜਾਂਦਾ ਹੈ, ਸੱਪ ਸੋਲੀ ਅੰਦਰ ਆ ਜਾਂਦੇ ਆ। ਉਹ ਇਹ ਸਰਕਾਰ ਕੋਲ ਇਹਦਾ ਕੋਈ ਹੱਲ ਹੀ ਨਹੀਂ ਹੈ ਤੇ ਸਰਕਾਰ ਬਣਾਉਣ ਦਾ ਫਾਇਦਾ ਕੀ ਹੈ?
ਮੇਰਾ ਨਾਮ ਨਤੇਸ਼ ਭੱਟੀ, ਮੈਂ ਹਸਬੰਡ ਸ਼ਾਲੂ ਭੱਟੀ, ਵਾਰਡ ਨੰਬਰ ਪੰਤਾਲੀ ਦੇ ਕੌਂਸਲਰ ਤੇ ਹੋਣ ਦੇ ਨਾਤੇ, ਮਿਸਸ ਮੇਰੇ ਕੌਂਸਲਰ ਆ ਵਾਰਡ ਨੰਬਰ ਪੰਤਾਲੀ ਤੋਂ।
ਜੀ ਜੀ।
ਦੇਖੋ, ਜਿਹੜੀਆਂ ਨਾਲੀਆਂ ਦੀ ਗਲੀਆਂ ਦੀ ਪਾਣੀ ਦੀ ਸਮੱਸਿਆ, ਜਿਹੜੀਆਂ ਗਲੀਆਂ ਨਾਲੀਆਂ ਦੀ ਪਾਣੀ ਦੀ ਸਮੱਸਿਆ, ਦੇਖੋ ਦੋ ਹਜ਼ਾਰ ਵੀਹ ਦੇ ਵਿੱਚ ਕਾਰਪੋਰੇਸ਼ਨ ਬਣੀ ਹੈ। ਕਾਰਪੋਰੇਸ਼ਨ ਬਣਨ ਤੋਂ ਬਾਅਦ ਕੌਂਸਲ ਬਣੀ ਹੈ। ਕੌਂਸਲ ਆਉਣ ਤੋਂ ਬਾਅਦ ਲੋਬੀ ਜੋ ਤਿਆਰ ਹੋਈ ਹੈ ਤੇ ਜੋ ਕੰਮ ਸ਼ੁਰੂ ਹੋਏ ਸੀ, ਉਹ ਕੰਮਾਂ ਦਾ ਜੋ ਪੰਜਾਬ ਸਰਕਾਰ ਉਸ ਟਾਈਮ ਤੇ ਕਾਂਗਰਸ ਦੀ ਸਰਕਾਰ ਸੀ, ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਦੋ ਹਜ਼ਾਰ ਇੱਕੀ ਚ ਇਲੈਕਸ਼ਨ ਹੋਏ ਸੀ, ਦੋ ਹਜ਼ਾਰ ਇੱਕੀ ਚ ਤੇ ਬਾਈ ਦੇ ਵਿੱਚ ਜਿੰਨਾ ਕੁ ਫੰਡ ਆਇਆ, ਜਿੰਨਾ ਕੁ ਕੰਮ ਹੋ ਸਕਿਆ ਕਰ ਸਕਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਗਰ ਨਿਗਮ ਨੂੰ ਸਿਰਫ ਓਨਲੀ ਤੀਹ ਲੱਖ ਰੁਪਈਆ ਦਿੱਤਾ, ਕਿ ਪੂਰੇ ਪੰਜਾਹ ਵਾਰਡਾਂ ਨੂੰ ਤੀਹ ਲੱਖ ਰੁਪਈਆ ਦਿੱਤਾ, ਜਿਹਦੇ ਨਾਲ ਨਗਰ ਨਿਗਮ ਦਾ ਡਿਵੈਲਪਮੈਂਟ ਦਾ ਕੰਮ ਬਿਲਕੁਲ ਹੀ ਰੁਕ ਗਿਆ, ਜਿਹਦੇ ਨਾਲ ਸਾਰੇ ਪ੍ਰੋਜੈਕਟ ਰੁਕ ਗਏ, ਜਿੰਨਾ ਕੋਈ ਕੰਮ ਨਹੀਂ ਅੱਜ ਤੱਕ ਹੋ ਪਾਇਆ। ਸਾਡੇ ਪਿੱਛੇ ਜੀ ਹਾਊਸ ਦੇ ਵਿੱਚ ਮੇਅਰ ਪੰਨਾ ਲਾਲ ਭਾਟੀ ਜੀ ਹੋਣਾਂ ਨੇ ਸਾਡੇ ਕੁਝ ਐਸਟੀਮੇਟ ਤਿਆਰ ਕਰਵਾਏ ਸੀ, ਜਿਹੜੇ ਐਸਟੀਮੇਟ ਤਿਆਰ ਕਰਵਾ ਕੇ ਹਾਊਸ ਚੋਂ ਮਤਾ ਪਾਇਆ, ਪਾ ਕੇ ਉਹਨਾਂ ਦੇ ਬਕਾਇਦਾ ਟੈਂਡਰ ਲਾਏ, ਟੈਂਡਰ ਲਾ ਕੇ ਵਰਕਰ ਆਰਡਰ ਦਿੱਤੇ। ਵਰਕ ਆਰਡਰ ਦੇਂਦੇ ਹੋਏ ਅੱਜ ਪੂਰੇ ਅੱਠ ਮਹੀਨੇ ਹੋ ਗਏ, ਅੱਠਾਂ ਮਹੀਨਿਆਂ ਤੋਂ ਕੰਮ ਬੰਦ ਪਿਆ।
ਜਿਹਦੇ ਨਾਲ ਜਿੰਨੀ ਡਿਵੈਲਪਮੈਂਟ ਦਾ ਕੰਮ ਸਾਰਾ ਬ- ਰੁਕਿਆ ਹੋਇਆ ਵਾ। ਅਸੀਂ ਤੇ ਇਹੀ ਤੇ ਪੰਜਾਬ ਸਰਕਾਰ ਅੱਗੇ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਕਿ ਜਿਹੜਾ ਨਗਰ ਨਿਗਮ ਦਾ ਫੰਡ ਹੈ, ਡਿਵੈਲਪਮੈਂਟ ਦਾ ਫੰਡ ਹੈ, ਉਹ ਰਿਲੀਜ਼ ਕੀਤਾ ਜਾਵੇ, ਜਿਹਦੇ ਨਾਲ ਅਸੀਂ ਪਬਲਿਕ ਦੀ ਜਿਹੜੀਆਂ ਸਮੱਸਿਆਵਾਂ, ਮੁੱਢਲੀ ਸਹੂਲਤਾਂ ਵਾ, ਉਹ ਦੂਰ ਕਰ ਸਕੀਏ ਜੀ। ਦੇਖੋ, ਕੈਬਨਿਟ ਮਿਨਿਸਟਰ ਜੀ, ਉਹਨਾਂ ਨੂੰ ਆਪ ਵੀ ਉਹਨਾਂ ਨੂੰ ਵੀ ਸ- ਪਤਾ, ਉਹ ਆਪ ਨਗਰ ਨਿਗਮ ਚ ਗਏ ਸੀ ਅੱਜ ਤੋਂ ਦੋ ਸਾਲ ਪਹਿਲਾਂ, ਸਿਰਫ ਉਹ ਤੀਹ ਲੱਖ ਰੁਪਇਆ ਲਾਇਬ੍ਰੇਰੀ ਦਾ ਦੇ ਕੇ ਆਏ ਸੀ। ਉਸ ਤੋਂ ਬਾਅਦ ਨਗਰ ਨਿਗਮ ਨੂੰ ਉਹਨਾਂ ਨੂੰ ਵੀ ਪਤਾ ਕਿ ਹਰ ਹਾਊਸ ਦੇ ਵਿੱਚ ਮ- ਮੱਤਾ ਜਾ ਰਿਹਾ, ਪਰ ਮੱਤੇ ਦੀ ਪ੍ਰੋਸੀਡਿੰਗ ਤੱਕ ਉਹਨਾਂ ਕੋਲ ਜਾ ਰਹੀ ਹੈ। ਜਿਸ ਵੇਲੇ ਕੋਈ ਵੀ ਅਹ, ਨੁਮਾਇੰਦਾ ਵਾ ਚੁਣਿਆ ਗਿਆ, ਕੈਬਨਿਟ ਮੰਤਰੀ ਜੀ ਸਾਡੇ ਆ ਜਾਂ ਸਾਡੇ ਕੌਂਸਲਰ ਸਾਹਿਬ ਆ ਜਾਂ ਵਿਧਾਇਕ ਨਰੇਸ਼ ਜੀ ਆ ਜਾਂ ਵਿ- ਵਿਧਾਇਕ ਅਸ਼ਵਨੀ ਜੀ ਆ, ਤਾਂ ਜੋ ਪ੍ਰੋਸੀਡਿੰਗ ਹੈ, ਪ੍ਰੋਸੀਡਿੰਗ ਜਾਂ ਹਾਊਸ ਦਾ ਮੱਤਾ ਵਾ ਸਾਰਾ ਉਹਨਾਂ ਕੋਲ ਵੀ ਜਾਂਦਾ। ਉਹਨਾਂ ਨੂੰ ਵੀ ਪਤਾ ਹੀ ਹੈ ਕਿ ਨਗਰ ਨਿਗਮ ਦੀ ਕੀ ਹਾਲਾਤ ਹੈ ਇਸ ਟਾਈਮ। ਸਫਾਈ ਵਾਸਤੇ ਲੜਕੇ ਆਲਰੇਡੀ ਚਾਰ, ਨਗਰ ਨਿਗਮ ਨੇ ਚਾਰ ਲੜਕੇ ਦਿੱਤੇ ਹੋਏ ਆ, ਲੜਕੇ ਕੰਮ ਕਰ ਰਹੇ ਆ, ਠੀਕ ਹੈ। ਕਿਤੇ ਮੌਸਮ ਦੇ ਵਜ੍ਹਾ ਨਾਲ ਕੁਝ ਕਿਸੇ ਪ੍ਰੋਬਲਮ ਦੇ ਕਰਕੇ ਕੋਈ ਰਹਿ ਗਿਆ ਢੇਰ ਜਾਂ ਪਿੱਛੇ, ਤਾਂ ਉਹਦੇ ਕਰਕੇ ਬੋਲੀਏ ਆਪਾਂ ਫਿਰ ਐਫਰਟ ਕਰਨੇ ਆ। ਮੈਂ ਮੈਡਮ ਦੇ ਕਾਉਂਸਲਰ ਕੋ ਅੱਜ ਹੀ ਐਜ਼ ਸੈਂਟਰੀ ਇੰਸਪੈਕਟਰ ਨੂੰ ਕਾਲ ਕਰਵਾਨਾ ਜਾਂ ਉਹਨਾਂ ਨੂੰ ਮੈਸੇਜ ਪ੍ਰੋਵਾਈਡ ਕਰਵਾਨਾ ਕਿ ਇਸ ਤਰੀਕੇ ਮੇਰੀ ਵਾਰਡ ਦੇ ਵਿੱਚ ਦੌਰ ਕੀਤਾ ਹੈ। ਮੈਂ ਖੁਦ ਦੌਰਾ ਕਰਦਾ। ਹੁਣ ਅੱਜ ਸਵੇਰੇ ਬਾਰਿਸ਼ ਹੋਈ, ਜਿੱਥੇ ਜਿੱਥੇ ਪ੍ਰੋਬਲਮ ਆਈ ਆ ਕਿ ਬਾਰਿਸ਼ ਦੇ ਕਰਕੇ ਜਿੱਥੇ ਜਿੱਥੇ ਪਬਲਿਕ ਨੂੰ ਪ੍ਰੋਬਲਮ ਆਈ, ਨਾਲ ਹੋ ਕੇ ਸਾਥ ਕੀਤਾ ਪਬਲਿਕ। ਉਸ ਦੇ ਮੱਤੇ ਦੇ ਵਿੱਚ ਵੀਹ ਲੱਖ ਰੁਪਏ ਦਾ ਜੰਜ ਘਾਟ ਅਪਰੂਵਡ ਪੇਰਾ, ਸਿਰਫ ਫੰਡ ਦੀ ਰਿਲੀਜ਼, ਫੰਡ ਦੀ ਵਜ੍ਹਾ ਦਾ ਕਰਕੇ ਉਹ ਜੰਜ ਘਰ ਦਾ ਟੈਂਡਰ ਹੀ ਨਹੀਂ ਹੋ ਪਾ ਰਿਹਾ। ਪੈਸੇ ਨਗਰ ਨਿਗਮ ਕੋ ਹੋਵੇ, ਅੱਜ ਪੈਸੇ ਆ ਜੇ ਤੇ ਅੱਜ ਹੀ ਮਗਰ ਅਹ, ਅਸੀਂ ਕੰਮ ਸ਼ੁਰੂ ਕਰਵਾਉਂਦੇ। ਤੇ ਪੰਜਾਬ ਸਰਕਾਰ ਨਗਰ ਨਿਗਮ ਨੂੰ ਫੰਡ ਤੇ ਦਵੇ ਸੀ। ਮੈਂ ਇਸ ਗੱਲ ਨੂੰ ਮੰਨਦਾ ਕਿ ਉੱਥੇ ਪਾਣੀ ਖਲੋਤਾ, ਉਹ ਪਾਣੀ ਅੱਜ ਦਾ ਨਹੀਂ ਸਰ ਖਲੋਤਾ, ਉਹ ਪੰਚਾਇਤੀ ਟਾਈਮ ਦਾ, ਅੱਜ ਤੋਂ ਦੋ ਹਜ਼ਾਰ ਤੇਰਾਂ ਦੀ ਕਾਰਪੋਰੇਸ਼ਨ ਬਣਨ ਤੋਂ ਪਹਿਲਾਂ ਦਾ ਪਾਣੀ ਖਲੋਤੇ ਰਹੇ। ਉਹਦੇ ਲਈ ਇਹ ਪਿਛਲੀ ਟਰਮ ਦੇ ਵਿੱਚ, ਦੋ ਹਜ਼ਾਰ ਪੰਦਰਾਂ ਤੇ ਦੀ ਟਰਮ ਦੇ ਵਿੱਚ ਸੀਵਰੇਜ ਦਾ ਅੰਮ੍ਰਿਤ ਯੋਜਨਾ ਦੇ ਤਹਿਤ ਪ੍ਰੋਜੈਕਟ ਇੱਕ ਬਣਾਇਆ ਸੀ ਕਿ ਉਹ ਬਗੈਰ ਸੀਵਰੇਜ ਤੋਂ ਪਾਣੀ ਅਹ, ਵਾਸਤੇ ਉੱਥੋਂ ਨਿਕਲ ਚੇਂਜ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਪਾਣੀ ਸਾਰਾ ਏਰੀਆ ਦਾ ਪਾਣੀ ਇੱਕ ਜਗ੍ਹਾ ਉੱਥੇ ਜਾ ਕੇ ਖਲੋਂਦਾ, ਉਹ ਸੀਵਰੇਜ ਤੋਂ ਬਿਨਾਂ ਮਤਲਬ ਕਿ ਡਿਸਚਾਰਜ ਨਹੀਂ ਹੋ ਸਕਦਾ। ਉਹਦੇ ਲਈ ਸੀਵਰੇਜ ਦਾ ਪ੍ਰੋਜੈਕਟ ਦੇ ਵਿੱਚ ਅਹ, ਪੈਸਾ ਸਾਰਾ ਵਾਪਸ ਗਿਆ। ਕਿਉਂ ਗਿਆ? ਕਾਰਨ ਹੈ ਕਿ ਨੈਸ਼ਨਲ ਹਾਈਵੇ ਨੇ ਆਪਣੀ ਸਰਵਿਸ ਲਾਈਨ ਪੁੱਟਣ ਦੀ ਪਰਮਿਸ਼ਨ ਨਹੀਂ ਦਿੱਤੀ, ਜਿਹਦੇ ਨਾਲ ਉਹ ਸਾਰਾ ਪੈਸਾ ਸਾਰਾ ਰਿਲੈਪਸ ਹੋ ਕੇ ਵਾਪਸ ਗਿਆ। ਹੁਣ ਅਸੀਂ ਕੀ ਅਮ, ਦੁਬਾਰਾ ਫਿਰ ਸੀਵਰੇਜ ਬੋਰਡ ਐਕਸੀਅਨ ਸਾਹਿਬ ਨੂੰ ਔਰ ਡੀਸੀ ਸਾਹਿਬ ਦੇ ਅੱਗੇ ਪ- ਰੱਖਿਆ ਮ- ਮੱਦਾ ਕਿ ਉਹਨੂੰ ਫੇਜ਼ ਟੂ ਦੇ ਵਿੱਚ ਲਿਆਓ। ਫੇਜ਼ ਟੂ ਦੇ ਲੈ ਕੇ ਜਿਹੜੀ ਪੋ- ਪਿਛਲੀ ਵਾਰੀ ਕਮੀਆਂ ਰਹਿ ਗਈਆਂ ਸੀ, ਉਹਨੂੰ ਕਮੀਆਂ ਨੂੰ ਦੂਰ ਕਰਕੇ ਤੇ ਫੇਜ਼ ਟੂ ਦੇ ਵਿੱਚ ਉਹਨੂੰ ਕਲੀਅਰ ਕਰਕੇ ਤੇ ਪਬਲਿਕ ਦੀ ਜਿਹੜੀ ਸਮੱਸਿਆ ਉਹਨੂੰ ਦੂਰ ਕੀਤਾ ਜਾਵੇ। ਪਬਲਿਕ ਦੇ ਨਾਲ ਖਲੋਤਾ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਆਪਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਲੋਕਾਂ ਦੀ ਸੇਵਾ ਵਾਸਤੇ।
ਜਿਹਦੇ ਨਾਲ ਪਬਲਿਕ ਦੀ ਸੇਵਾ ਕਰਦੇ ਹਾਂ ਕਿ ਮੁੱਢਲੀ ਸਹੂਲਤਾਂ ਜਿਹੜੀਆਂ ਪਬਲਿਕ ਦੇ ਨਾਲ ਆਪਾਂ ਹਰ ਟਾਈਮ ਲਈ ਖਲੋਤੇ ਹਾਂ, ਚੌਵੀ ਘੰਟੇ ਪਬਲਿਕ ਦੇ ਨਾਲ ਖਲੋਤੇ ਹਾਂ। ਪਰ ਜਿਹੜੀ ਫਾਈਨਾਂਸ਼ੀਅਲ ਤੌਰ ਤੇ ਪ੍ਰੋਬਲਮ ਆ ਰਹੀ ਹੈ ਕਿ ਸਰਕਾਰ ਵੱਲੋਂ ਨਗਰ ਨਿਗਮ ਨੂੰ ਫੰਡ ਨਹੀਂ ਆ ਰਿਹਾ, ਉਹਦੇ ਲਈ ਮੈਂ ਪਬਲਿਕ ਦੇ ਨਾਲ ਇਕੱਠਾ ਹੋ ਕੇ ਪੰਜਾਬ ਸਰਕਾਰ ਅੱਗੇ ਫਿਰ ਅਪੀਲ ਕਰਨਾ, ਬੇਨਤੀ ਕਰਨਾ ਸਾਡੇ ਲੋਕਲ ਮੰਤਰੀ ਲਾਲ ਜੀ ਜੀ ਕਟਾਰੂਚੱਕ ਜੀ ਉਹਨਾਂ ਨੂੰ, ਜੋ ਪੰਜਾਬ ਦੇ ਇੱਕ ਕੈਬਨਿਟ ਰੈਂਕ ਦੇ ਵਜ਼ੀਰ ਹੈ, ਉਹਨਾਂ ਅੱਗੇ ਬਾਰ-ਬਾਰ ਮੈਂ ਬੇਨਤੀ ਫਿਰ ਕਰਨਾ ਕਿ ਸਾਨੂੰ ਨਗਰ ਨਿਗਮ ਨੂੰ ਫੰਡ ਦਿੱਤਾ ਜਾਵੇ, ਜਿਹਦੇ ਨਾਲ ਨਗਰ ਨਿਗਮ ਦੀ ਜਿਹੜੀ ਡਿਵੈਲਪਮੈਂਟ ਦਾ ਕੰਮ ਰੁਕਿਆ ਹੋਇਆ ਵਾ, ਦੋ ਹਜ਼ਾਰ ਬਾਈ ਤੋਂ ਡਿਵੈਲਪਮੈਂਟ ਦਾ ਕੰਮ ਰੁਕਿਆ ਹੋਇਆ, ਉਹਨੂੰ ਅਸੀਂ ਪੂਰਾ ਕੀਤਾ ਜਾ ਸਕੇ ਜੀ। ਪੜੋਲੀ ਤੋਂ ਮਸਲਾ ਇਹ ਆਇਆ, ਮੈਂ ਕਈ ਵਾਰ ਪੜੋਲੀ ਦੀ ਕੰਪਲੇਂਟ ਡੀਐਫਐਸਸੀ ਸਾਹਿਬ ਨੂੰ ਕੀਤੀ ਆ। ਪੜੋਲੀ ਖੁਰਦ ਤੇ ਡੀਪੂ ਜਿਹੜਾ ਵਾ ਕਿ ਪੜੋਲੀ ਕਲਾਂ 'ਚ ਦਿੱਤਾ ਹੋਇਆ ਵਾ, ਪੜੋਲੀ ਕਲਾਂ 'ਚ ਸੁਸ਼ੀਲ ਕੁਮਾਰ ਨੂੰ ਡੀਪੂ ਡੀਪੂ ਦਿੱਤਾ ਹੋਇਆ ਵਾ। ਉਹ ਸੁਸ਼ੀਲ ਕੁਮਾਰ ਜੀ, ਉਹਨਾਂ ਨੂੰ ਕਈ ਵਾਰ ਮੈਂ ਡੀਐਫਐਸਓ ਸਾਹਿਬ ਨੂੰ ਕਿਹਾ ਕਿ ਇਹਨੂੰ ਸਟ੍ਰਿਕਨੈਸ ਆਰਡਰ ਦਿੱਤਾ ਕਿ ਜਿਹੜੀ ਜਿਹੜੀ ਵੀਟ ਆ ਵ- ਦੇਣੀ ਆ, ਪੜੋਲੀ ਖੁਰਦ ਜਾ ਕੇ ਦੇਵੇ, ਕਿਉਂਕਿ ਨੌ ਟਰੈਕ ਉੱਥੋਂ ਐਮਰਜੈਂਸੀ ਨਿਕਲਦੇ ਆ, ਨੌ ਟਰੈਕ ਐਮਰਜੈਂਸੀ ਨਿਕਲਦੇ ਆ, ਜਿਹਦੇ ਨਾਲ ਕੋਈ ਹਾਦਸਾ ਵਾਪਰ ਜਾ ਸਕਦਾ ਵਾ, ਕੋਈ ਕੋਈ ਮਾੜਾ ਬੰਦਾ ਜਾਂਦਾ। ਪਰ ਇਸ ਕਰਕੇ ਡੀਐਫਐਸਓ ਸਾਹਿਬ ਨੂੰ ਮੈਂ ਦੁਬਾਰਾ ਫਿਰ ਲੈਟਰ ਲਿਖਣ ਲ- ਲਿਖਦਾ ਕਿ ਜਿਹਦੇ ਨਾਲ ਇਹ ਸਮੱਸਿਆ ਹੱਲ ਕੀਤੀ ਜਾਵੇ।